ਅੱਜਕੱਲ੍ਹ ਨਾ ਇਹ ਬੜਾ ਦੇਖਿਆ ਗਿਆ ਹੈ ਕਿ ਨਾ ਜਿਹੜੇ ਦਰਸ਼ਕ ਹੈ ਨਾ, ਉਹ ਪੰਜਾਬੀ ਸਿਨੇਮਾ ਨੂੰ ਬਹੁਤ ਘੱਟ ਐਕਸੈਪਟ ਕਰਦੇ ਨੇ। ਆਈ ਮੀਨ, ਕਿੰਨੀਆਂ ਸਾਰੀ ਕਾਮੇਡੀ ਬੇਸਡ ਮੂਵੀਜ਼ ਹੋਣ ਜਾਂ ਲਵ ਸਟੋਰੀਜ਼ ਹੋਣ, ਉਹ ਬਾਕਸ ਆਫਿਸ 'ਤੇ ਘੱਟ ਹੀ ਕਮਾਲ ਕਰ ਪਾਉਂਦੀਆਂ ਨੇ। ਸੋ ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਰੀਜ਼ਨ ਹੋਏਗਾ?
ਕਾਮਿਕ ਫਿਲਮਾਂ ਦੀ ਗੱਲ ਕਰ ਰਹੇ ਆਪਾਂ ਪੰਜਾਬੀ ਦੀਆਂ, ਲਵ ਵੀ ਪੰਜਾਬੀ ਦੀ ਆਡੀਅੰਸ ਘੱਟ ਦੇਖਦੀ ਹੈ ਫਿਲਮਾਂ ਨੂੰ। ਦੇਖੋ, ਪਤਾ ਕੀ ਗੱਲ ਹੈ, ਮੈਨੂੰ ਲੱਗਦਾ ਵੈਸੇ ਹੁਣ ਤਾਂ ਕਾਫੀ ਆਡੀਅੰਸ ਮੈਚੁਰ ਹੋ ਚੁੱਕੀ ਹੈ। ਜੇ ਪਿੱਛੇ ਜੇ ਝਾਤੀ ਮਾਰਦੇ ਹਾਂ, ਪਿਛਲੇ ਸਾਲ ਦੀਆਂ ਫਿਲਮਾਂ 'ਚ ਕਈ ਫਿਲਮਾਂ ਵਰਕ ਕੀਤੀਆਂ ਨੇ। ਕਲੀ ਜੋਟਾ ਲਾ ਲਓ ਜੀ ਆਪਾਂ, ਹੋਰ ਦੋ ਤਿੰਨ ਫਿਲਮਾਂ ਸੀ ਜਿਹੜੀਆਂ ਗੋਡੇ ਗੋਡੇ ਚਾਅ, ਉਹ ਕਾਫੀ ਵਧੀਆ ਚੱਲੀਆਂ ਨੇ। ਇੰਨੀਆਂ ਫਿਲਮਾਂ ਇੱਕ ਸਾਲ 'ਚ ਚੱਲਦੀਆਂ ਨਹੀਂ ਹੈਗੀਆਂ, ਉਸ ਸਾਲ 'ਚ ਚੱਲ ਗਈਆਂ। ਉਹ ਮੈਨੂੰ ਲੱਗਦਾ ਜਿਹੜੀ ਫਿਲਮ 'ਚ ਕੰਟੈਂਟ ਹੈ, ਅੱਛੇ ਤਰੀਕੇ ਨਾਲ ਬਣੀ ਹੈ, ਉਹ ਫਿਲਮ ਵਾਂਗੂ ਬਣੀ ਹੈ, ਤਾਂ ਉਹ ਵਰਕ ਕਰਦੀ ਹੈ। ਤਾਂ ਉਹ ਉੱਦਾਂ ਦੀਆਂ ਫਿਲਮਾਂ ਬਣਨਗੀਆਂ ਤਾਂ ਵਰਕ ਕਰਨਗੀਆਂ। ਪਿੱਛੇ ਜੇ ਹੁਣ ਚਲੋ ਆਪਾਂ ਭਾਸ਼ਾ ਦੀ ਗੱਲ ਨਹੀਂ ਕਰਦੇ, ਹਿੰਦੀ ਫਿਲਮਾਂ, ਇੰਗਲਿਸ਼, ਜਿਹੜੀ ਮਰਜ਼ੀ ਹੈ, ਜਿਹੜੀ ਵੀ ਵਧੀਆ ਉਹ ਚੱਲਦੀ ਹੈ। 12th 12ਵੀਂ ਫੇਲ ਆਈ, ਜੇ ਆਪਾਂ ਕਹੀਏ ਉਹ 'ਚ ਬਹੁਤ ਵੱਡੀ ਸਟਾਰ ਕਾਸਟ ਹੋਵੇ।
ਫਿਲਮ ਦੇ ਨਾਲ ਕਾਫੀ ਲੋਕ ਕਨੈਕਟ ਵੀ ਕਰ ਪਾਏ ਨਾ ਉਸ ਫਿਲਮ ਦੀ ਕਹਾਣੀ ਦੇ ਨਾਲ, ਅਤੇ ਉਹ ਜਿਵੇਂ ਡਾਇਰੈਕਸ਼ਨ ਕੀਤੀ ਗਈ ਹੈ। ਤੁਹਾਨੂੰ ਉਸ ਫਿਲਮ ਨੂੰ ਦੇਖ ਕੇ ਲੱਗਿਆ ਨਹੀਂ ਕਿ ਸਾਡੀ ਪੰਜਾਬੀ ਇੰਡਸਟਰੀ ਕਿਤੇ ਨਾ ਕਿਤੇ ਲੈਕ ਕਰਦੀ ਹੈ? ਇਹ ਸਿਰਫ ਦਰਸ਼ਕਾਂ ਦੀ ਗੱਲ ਨਹੀਂ ਹੈ, ਇਹ ਸ਼ਾਇਦ ਮਤਲਬ ਸਾਰੀ ਉਹ ਪੰਜਾਬੀ ਇੰਡਸਟਰੀ ਦੀ ਵੀ ਗੱਲ ਹੋ ਸਕਦੀ ਹੈ ਕਿ ਪੰਜਾਬੀ ਇੰਡਸਟਰੀ ਬਹੁਤ ਛੋਟੇ ਛੋਟੇ ਪੁਆਇੰਟਸ 'ਤੇ ਕਿਤੇ ਨਾ ਕਿਤੇ ਲੈਕ ਕਰਦੀ ਹੈ। ਤੁਹਾਨੂੰ ਫੀਲ ਹੁੰਦਾ ਹੈ ਬੀਇੰਗ ਐਕਟਰ?
ਨਹੀਂ, ਬਿਲਕੁਲ ਕਰਦੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਨਹੀਂ ਕਰਦੀ। ਲੈਕ ਕਰਦੀ ਹੈ, ਕਿਉਂਕਿ ਕਈ ਕਾਰਨ ਹੋ ਸਕਦੇ ਨੇ ਉਹਦੇ ਪਿੱਛੇ। ਉਹਦੇ ਪਿੱਛੇ ਕਾਰਨ ਹੋ ਸਕਦਾ ਸਭ ਤੋਂ ਵੱਡਾ ਪ੍ਰੋਡਿਊਸਰ ਦਾ, ਵੀ ਇੱਕ ਡਾਇਰੈਕਟਰ ਕੋਲ ਕੋਈ ਚੰਗਾ ਸਬਜੈਕਟ ਆਇਆ, ਹੁਣ ਉਹਦੀ ਸਟਰਗਲ ਹੁੰਦੀ ਹੈ ਵੀ ਇਹਨੂੰ ਯਾਰ ਕੋਈ ਪ੍ਰੋਡਿਊਸ ਕਰੇ, ਪ੍ਰੋਡਿਊਸ ਕਰੇ ਚੰਗੇ ਤਰੀਕੇ ਨਾਲ, ਜੋ ਅਮਾਊਂਟ ਉੱਤੇ ਲੱਗਣੀ ਆ ਉਹ ਲੱਗੇ, ਮੈਂ ਜੋ ਐਕਟਰ ਚਾਹੁੰਦਾ ਉਹ ਮਿਲਣ। ਫਿਰ ਉੱਥੇ ਕਈ ਵਾਰ ਮੈਨੂੰ ਲੱਗਦਾ ਉਹਦੀਆਂ ਪ੍ਰੋਬਲਮਸ ਇਹ ਹੋ ਜਾਂਦੀਆਂ ਨੇ, ਕੋਈ ਪ੍ਰੋਡਿਊਸਰ ਆਇਆ ਤਾਂ ਉਹਨੂੰ ਹੁੰਦਾ ਵੀ ਇਹਨੂੰ ਯਾਰ ਛੇਤੀ ਛੇਤੀ ਬਣਾ ਦਾਂ ਮੈਂ ਹੁਣ, ਵੀ ਕਿਤੇ ਕੋਈ ਪ੍ਰੋਬਲਮ ਨਾ ਕ੍ਰੀਏਟ ਹੋ ਜੇ। ਇਹ ਹੁੰਦਾ ਵੀ ਮੈਂ ਦੇਖਿਆ, ਉਸ ਚੱਕਰ 'ਚ ਚੰਗੇ ਸਬਜੈਕਟ ਖਰਾਬ ਹੋ ਜਾਂਦੇ ਨੇ, ਕਿਉਂਕਿ ਹਰ ਸਬਜੈਕਟ ਟਾਈਮ ਮੰਗਦਾ। ਉਹ ਟਾਈਮ ਜੇ ਦਿੱਤਾ ਜਾਊਗਾ, ਓਬਵੀਅਸ ਹੈ ਫਿਲਮਾਂ ਅੱਛੀਆਂ ਬਣਨਗੀਆਂ। ਤਾਂ ਉਸ ਲਈ ਟਾਈਮ ਮੈਨੂੰ ਲੱਗਦਾ ਦੇਣਾ ਬਣਦਾ ਹੈਗਾ ਹਰ ਕਹਾਣੀ ਨੂੰ।
ਅੱਜ ਕੱਲ੍ਹ ਨਾ ਇਹ ਬੜਾ ਦੇਖਿਆ ਗਿਆ ਹੈ ਕਿ ਨਾ ਜਿਹੜੇ ਦਰਸ਼ਕ ਹੈ ਨਾ, ਉਹ ਪੰਜਾਬੀ ਸਿਨੇਮਾ ਨੂੰ ਬਹੁਤ ਘੱਟ ਐਕਸੈਪਟ ਕਰਦੇ ਨੇ। ਆਈ ਮੀਨ, ਕਿੰਨੀਆਂ ਸਾਰੀ ਕਾਮੇਡੀ ਬੇਸਡ ਮੂਵੀਜ਼ ਹੋਣ ਜਾਂ ਲਵ ਸਟੋਰੀਜ਼ ਹੋਣ, ਉਹ ਬਾਕਸ ਆਫਿਸ 'ਤੇ ਘੱਟ ਹੀ ਕਮਾਲ ਕਰ ਪਾਉਂਦੀਆਂ ਨੇ। ਸੋ ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਰੀਜ਼ਨ ਹੋਏਗਾ?
ਕਾਮਿਕ ਫਿਲਮਾਂ ਦੀ ਗੱਲ ਕਰ ਰਹੇ ਆਪਾਂ ਪੰਜਾਬੀ ਦੀਆਂ, ਲਵ ਵੀ ਪੰਜਾਬੀ ਦੀ ਆਡੀਅੰਸ ਘੱਟ ਦੇਖਦੀ ਹੈ ਫਿਲਮਾਂ ਨੂੰ। ਦੇਖੋ, ਪਤਾ ਕੀ ਗੱਲ ਹੈ, ਮੈਨੂੰ ਲੱਗਦਾ ਵੈਸੇ ਹੁਣ ਤਾਂ ਕਾਫੀ ਆਡੀਅੰਸ ਮੈਚੁਰ ਹੋ ਚੁੱਕੀ ਹੈ। ਜੇ ਪਿੱਛੇ ਜੇ ਝਾਤੀ ਮਾਰਦੇ ਹਾਂ, ਪਿਛਲੇ ਸਾਲ ਦੀਆਂ ਫਿਲਮਾਂ 'ਚ ਕਈ ਫਿਲਮਾਂ ਵਰਕ ਕੀਤੀਆਂ ਨੇ। ਕਲੀ ਜੋਟਾ ਲਾ ਲਓ ਜੀ ਆਪਾਂ, ਹੋਰ ਦੋ ਤਿੰਨ ਫਿਲਮਾਂ ਸੀ ਜਿਹੜੀਆਂ ਗੋਡੇ ਗੋਡੇ ਚਾਅ, ਉਹ ਕਾਫੀ ਵਧੀਆ ਚੱਲੀਆਂ ਨੇ। ਇੰਨੀਆਂ ਫਿਲਮਾਂ ਇੱਕ ਸਾਲ 'ਚ ਚੱਲਦੀਆਂ ਨਹੀਂ ਹੈਗੀਆਂ, ਉਸ ਸਾਲ 'ਚ ਚੱਲ ਗਈਆਂ। ਉਹ ਮੈਨੂੰ ਲੱਗਦਾ ਜਿਹੜੀ ਫਿਲਮ 'ਚ ਕੰਟੈਂਟ ਹੈ, ਅੱਛੇ ਤਰੀਕੇ ਨਾਲ ਬਣੀ ਹੈ, ਉਹ ਫਿਲਮ ਵਾਂਗੂ ਬਣੀ ਹੈ, ਤਾਂ ਉਹ ਵਰਕ ਕਰਦੀ ਹੈ। ਤਾਂ ਉਹ ਉੱਦਾਂ ਦੀਆਂ ਫਿਲਮਾਂ ਬਣਨਗੀਆਂ ਤਾਂ ਵਰਕ ਕਰਨਗੀਆਂ। ਪਿੱਛੇ ਜੇ ਹੁਣ ਚਲੋ ਆਪਾਂ ਭਾਸ਼ਾ ਦੀ ਗੱਲ ਨਹੀਂ ਕਰਦੇ, ਹਿੰਦੀ ਫਿਲਮਾਂ, ਇੰਗਲਿਸ਼, ਜਿਹੜੀ ਮਰਜ਼ੀ ਹੈ, ਜਿਹੜੀ ਵੀ ਵਧੀਆ ਉਹ ਚੱਲਦੀ ਹੈ। 12th 12ਵੀਂ ਫੇਲ ਆਈ, ਜੇ ਆਪਾਂ ਕਹੀਏ ਉਹ 'ਚ ਬਹੁਤ ਵੱਡੀ ਸਟਾਰ ਕਾਸਟ ਹੋਵੇ।
ਫਿਲਮ ਦੇ ਨਾਲ ਕਾਫੀ ਲੋਕ ਕਨੈਕਟ ਵੀ ਕਰ ਪਾਏ ਨਾ ਉਸ ਫਿਲਮ ਦੀ ਕਹਾਣੀ ਦੇ ਨਾਲ, ਤੇ ਉਹ ਜਿਵੇਂ ਡਾਇਰੈਕਸ਼ਨ ਕੀਤੀ ਗਈ ਹੈ, ਤੁਹਾਨੂੰ ਉਸ ਫਿਲਮ ਨੂੰ ਦੇਖ ਕੇ ਲੱਗਿਆ ਨਹੀਂ ਕਿ ਸਾਡੀ ਪੰਜਾਬੀ ਇੰਡਸਟਰੀ ਕਿਤੇ ਨਾ ਕਿਤੇ ਲੈਕ ਕਰਦੀ ਹੈ? ਇਹ ਸਿਰਫ ਦਰਸ਼ਕਾਂ ਦੀ ਗੱਲ ਨਹੀਂ ਹੈ, ਇਹ ਸ਼ਾਇਦ ਮਤਲਬ ਸਾਰੀ ਉਹ ਪੰਜਾਬੀ ਇੰਡਸਟਰੀ ਦੀ ਵੀ ਗੱਲ ਹੋ ਸਕਦੀ ਹੈ ਕਿ ਪੰਜਾਬੀ ਇੰਡਸਟਰੀ ਬਹੁਤ ਛੋਟੇ ਛੋਟੇ ਪੁਆਇੰਟਸ ਤੇ ਕਿਤੇ ਨਾ ਕਿਤੇ ਲੈਕ ਕਰਦੀ ਹੈ। ਤੁਹਾਨੂੰ ਫੀਲ ਹੁੰਦਾ ਹੈ ਬੀਇੰਗ ਐਕਟਰ?
ਨਹੀਂ, ਬਿਲਕੁਲ ਕਰਦੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਨਹੀਂ ਕਰਦੀ, ਲੈਕ ਕਰਦੀ ਹੈ, ਕਿਉਂਕਿ ਕਈ ਕਾਰਨ ਹੋ ਸਕਦੇ ਨੇ ਉਹਦੇ ਪਿੱਛੇ। ਉਹਦੇ ਪਿੱਛੇ ਕਾਰਨ ਹੋ ਸਕਦਾ ਸਭ ਤੋਂ ਵੱਡਾ ਪ੍ਰੋਡਿਊਸਰ ਦਾ, ਵੀ ਇੱਕ ਡਾਇਰੈਕਟਰ ਕੋਲ ਕੋਈ ਚੰਗਾ ਸਬਜੈਕਟ ਆਇਆ, ਹੁਣ ਉਹਦੀ ਸਟਰਗਲ ਹੁੰਦੀ ਹੈ ਵੀ ਇਹਨੂੰ ਯਾਰ ਕੋਈ ਪ੍ਰੋਡਿਊਸ ਕਰੇ, ਪ੍ਰੋਡਿਊਸ ਕਰੇ ਚੰਗੇ ਤਰੀਕੇ ਨਾਲ, ਜੋ ਅਮਾਊਂਟ ਉੱਤੇ ਲੱਗਣੀ ਆ ਉਹ ਲੱਗੇ, ਮੈਂ ਜੋ ਐਕਟਰ ਚਾਹੁੰਦਾ ਉਹ ਮਿਲਣ। ਫਿਰ ਉੱਥੇ ਕਈ ਵਾਰ ਮੈਨੂੰ ਲੱਗਦਾ ਉਹਦੀਆਂ ਪ੍ਰੋਬਲਮਸ ਇਹ ਹੋ ਜਾਂਦੀਆਂ ਨੇ, ਕੋਈ ਪ੍ਰੋਡਿਊਸਰ ਆਇਆ ਤਾਂ ਉਹਨੂੰ ਹੁੰਦਾ ਵੀ ਇਹਨੂੰ ਯਾਰ ਛੇਤੀ ਛੇਤੀ ਬਣਾ ਦਾਂ ਮੈਂ ਹੁਣ, ਵੀ ਕਿਤੇ ਕੋਈ ਪ੍ਰੋਬਲਮ ਨਾ ਕ੍ਰੀਏਟ ਹੋ ਜੇ। ਇਹ ਹੁੰਦਾ ਵੀ ਮੈਂ ਦੇਖਿਆ, ਉਸ ਚੱਕਰ 'ਚ ਚੰਗੇ ਸਬਜੈਕਟ ਖਰਾਬ ਹੋ ਜਾਂਦੇ ਨੇ, ਕਿਉਂਕਿ ਹਰ ਸਬਜੈਕਟ ਟਾਈਮ ਮੰਗਦਾ। ਉਹ ਟਾਈਮ ਜੇ ਦਿੱਤਾ ਜਾਊਗਾ, ਓਬਵੀਅਸ ਹੈ ਫਿਲਮਾਂ ਅੱਛੀਆਂ ਬਣਨਗੀਆਂ। ਤਾਂ ਉਸ ਲਈ ਟਾਈਮ ਮੈਨੂੰ ਲੱਗਦਾ ਦੇਣਾ ਬਣਦਾ ਹੈਗਾ ਹਰ ਕਹਾਣੀ ਨੂੰ।